ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਇੰਪੋਰਟੈਂਟ ਵੀਡੀਓ ਲੈ ਕੇ ਆਇਆਂਗੇ। ਜਿਵੇਂ ਕਿ ਤੁਸੀਂ ਵੇਖਿਆ ਹੋਊਗਾ ਕਿ ਲਾਸਟ ਕੁਝ ਕੁ ਦਿਨਾਂ ਤੋਂ, ਹਫਤੇ ਦੋ ਹਫ਼ਤਿਆਂ ਤੋਂ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ YouTube ਤੇ ਕਿ ਜਿਹੜੀ ਪੰਜਾਬ ਵਿੱਚ ਪੈਨਸ਼ਨ ਹੈ ਉਹ 1500 ਦੀ ਬਜਾਏ 2500 ਹੋ ਗਈ ਹੈ। ਹੁਣ ਜਿਹੜੇ ਵੀ ਪੈਨਸ਼ਨਰ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ, ਉਹਨਾਂ ਨੂੰ 1500 ਦੀ ਬਜਾਏ 2500 ਪੈਨਸ਼ਨ ਮਿਲੂਗੀ। ਆਪਾਂ ਇਸ ਵੀਡੀਓ ਵਿੱਚ ਉਸ ਦਾ ਖੁਲਾਸਾ ਕਰਾਂਗੇ ਕਿ ਉਹ ਸੱਚ ਹੈ ਜਾਂ ਝੂਠ ਹੈ। ਉਸ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਦੀ ਹਾਂ, ਜੇਕਰ ਤੁਸੀਂ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਆਉਣ ਵਾਲੀ ਲੇਟੈਸਟ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦੇਖੋ, ਜਿਹੜੀ ਇਹ ਗੱਲ ਹੈ ਕਿ 2500 ਰੁਪਇਆ ਹੋ ਗਈ ਹੈ ਪੈਨਸ਼ਨ, ਇਹ ਫਿਲਹਾਲ ਇੱਦਾਂ ਦਾ ਕੋਈ ਵੀ ਐਲਾਨ ਭਗਵੰਤ ਮਾਨ ਵੱਲੋਂ ਜਾਂ ਉਸ ਦੀ ਪੂਰੀ ਸਰਕਾਰ ਵੱਲੋਂ ਨਹੀਂ ਕੀਤਾ ਗਿਆ। ਨਾ ਹੀ ਬਜਟ ਦੇ ਵਿੱਚ ਕੋਈ ਇੱਦਾਂ ਦੀ ਕੋਈ ਇਨਫੋਰਮੇਸ਼ਨ ਪਾਈ ਗਈ ਹੈ, ਕੋਈ ਇੱਦਾਂ ਦਾ ਬਜਟ ਦੇ ਵਿੱਚ ਕਿਹਾ ਗਿਆ ਕਿ ਅਸੀਂ ਪੈਨਸ਼ਨ ਵਧਾ ਕੇ 1500 ਤੋਂ 2500 ਕਰ ਰਹੇ ਹਾਂ। ਫਿਲਹਾਲ ਜਿਹੜੀ ਲੇਟੈਸਟ ਪੈਨਸ਼ਨ ਆਈ ਵੀ ਆ, ਜਿੰਨੇ ਵੀ ਜ਼ਿਲ੍ਹਿਆਂ 'ਚ ਆ ਚੁੱਕੀ ਆ, ਸੰਗਰੂਰ, ਮੋਹਾਲੀ, ਬਰਨਾਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਆ ਚੁੱਕੀ ਹੈਗੀ। ਕੁਛ ਕੁ ਦੀ ਹੁਣ ਸੈਕਿੰਡ ਸਲੋਟ 'ਚ ਆ ਜੂਗੀ, ਜਿਹੜੀ 15 ਤੋਂ 20 ਵਾਲਾ ਹੁੰਦਾ ਹੈਗਾ, ਤਾਂ ਉਹ 1500 ਹੀ ਆ ਰਹੀ ਆ। ਫਿਲਹਾਲ 2500 ਵਾਲਾ ਕੋਈ ਐਲਾਨ ਨਹੀਂ ਹੋਇਆ ਗਾ। ਅਤੇ ਹਾਂ, ਜੇਕਰ ਕੋਈ ਇੱਦਾਂ ਦੀ ਇਨਫੋਰਮੇਸ਼ਨ ਆਉਂਦੀ ਵੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਉਹ ਇਨਫੋਰਮੇਸ਼ਨ ਲੈ ਕੇ ਆਵਾਂਗੇ, ਕਿਉਂਕਿ ਉਹ ਅਥੈਂਟਿਕ ਸੋਰਸ ਤੋਂ ਕਿਸੇ ਤੋਂ ਮਿਲਦੀ ਹੈ ਤਦ ਹੀ ਉਸ ਗੱਲ ਦਾ ਪ੍ਰੂਫ ਮੰਨਿਆ ਜਾਣਾ ਚਾਹੀਦਾ ਹੈਗਾ। ਫਿਲਹਾਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ, ਸੋ ਅਫਵਾਹਾਂ ਤੋਂ ਬਚੋ। ਤੁਹਾਨੂੰ 1500 ਪੈਨਸ਼ਨ ਮਿਲ ਰਹੀ ਆ, ਉਹਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਆ ਉਹ ਬੈਂਕ ਦੇ ਨਾਲ ਤੁਹਾਡਾ ਲਿੰਕਡ ਹੋਣਾ ਚਾਹੀਦਾ ਹੈ ਅਤੇ ਜੇਕਰ ਤੁਹਾਡਾ ਆਧਾਰ ਕਾਰਡ 10 ਸਾਲਾਂ ਤੋਂ ਪੁਰਾਣਾ ਤਾਂ ਤੁਸੀਂ ਉਹਨੂੰ ਅਪਡੇਟ ਜ਼ਰੂਰ ਕਰਾ ਲਓ। ਜੇਕਰ ਤੁਹਾਡਾ ਕੋਈ ਐਡਰੈਸ ਚੇਂਜ ਹੋਇਆ ਗਾ, ਪੈਨ ਕਾਰਡ ਨਾਲ ਬੈਂਕ ਅਕਾਊਂਟ ਨੂੰ ਅਟੈਚ ਕਰਾ ਲਓ। ਇਹ ਸਾਰੀਆਂ ਜਿਹੜੀਆਂ ਇਨਫੋਰਮੇਸ਼ਨ ਆ, ਬੇਸਿਕ ਜਿਹੀਆਂ ਇਹ ਗੱਲਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਨੇਗੀਆਂ, ਇਹੀ ਦੱਸਣੀਆਂ ਚਾਹੀਦੀਆਂ ਨੇਗੀਆਂ ਤਾਂ ਕਿ ਤੁਸੀਂ ਆਪਦੀ ਪੈਨਸ਼ਨ ਸਮੇਂ 'ਤੇ ਲੈ ਸਕੋ। ਇੱਕ ਫੋਨ ਨੰਬਰ ਜ਼ਰੂਰ ਅਟੈਚ ਕਰਾਓ ਤਾਂ ਕਿ ਉਹਦੇ 'ਤੇ ਤੁਹਾਨੂੰ ਪ੍ਰੋਪਰ ਮੈਸੇਜ ਆ ਜਾਵੇ ਪੈਨਸ਼ਨ ਦਾ। ਬਾਕੀ ਜੇਕਰ ਸਾਨੂੰ ਫਿਰ ਵੀ ਕੋਈ ਅਪਡੇਟ ਮਿਲਦੀ ਹੈ ਤਾਂ ਅਸੀਂ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।